ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਣੈ, ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੇ ਮਹਿਮਾ ਜੋ ਤੁਮਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਆਪੇ ਹਰਿ ਇੱਕ ਰੰਗ ਹੈ, ਆਪੇ ਬਹੁ ਰੰਗੀ। ਜੋ ਤਿਸ ਭਾਵੈ ਨਾਨਕਾ, ਸਾਈ ਗਲ ਚੰਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਆਪਨੇ ਕੱਲ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਸੰਖੇਪ ਵਿਆਖਿਆ ਇੱਕ ਸੌ ਬਾਹਠ ਅੰਗ ਤੱਕ ਸਰਵਣ ਕੀਤੀ ਸੀ। ਕਰੋ ਕਿਰਪਾ, ਉਸ ਤੋਂ ਅੱਗੇ ਆਪਾਂ ਜੋ ਵਿਆਖਿਆ ਹੈ, ਸੰਖੇਪ ਵਿਆਖਿਆ ਕਰ ਸਕੀਏ। ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਜੀ। ਗੌੜੀ ਬੈਰਾਗਣ ਮਹੱਲਾ ਤੀਜਾ। ਇਹ ਸ਼ਬਦ ਵੀ ਗੌੜੀ ਰਾਗ ਦੇ ਵਿੱਚ ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਵਿੱਚੋਂ ਹੈ ਜੀ। ਸਭ ਜਗ ਕਾਲੈ ਵਸ ਹੈ, ਬਾਧਾ ਦੂਜੈ ਭਾਏ। ਹਉਮੈ ਕਰਮ ਕਮਾਵਦੇ, ਮਨਮੁਖ ਮਿਲੈ ਸਜਾਏ। ਇਹ ਜਿਹੜਾ ਸਾਰੀ ਦੁਨੀਆ, ਸਾਰਾ ਸੰਸਾਰ ਆ ਨਾ, ਇਹ ਕਾਲ ਦੇ ਵੱਸ ਹੈ। ਕਾਲ ਹੁੰਦਾ ਸਮਾਂ, ਜਿਹੜਾ ਸਮਾਂ ਬੀਤ ਗਿਆ, ਜਿਹੜਾ ਸਮਾਂ ਬੀਤੇ ਚਾਹੇ ਉਹ ਬੀਤ ਗਏ, ਉਹ ਵੀ ਬੀਤ ਗਏ, ਸਮੇਂ ਦੇ ਨਾਲ ਖਤਮ ਹੋ ਗਏ। ਤੇ ਜਿਹੜਾ ਸੰਸਾਰ ਹੈ, ਜਿੰਨੇ ਵੀ ਜੀਵ ਪੰਛੀ ਪੈਦਾ ਕੀਤੇ ਹੈ ਨਾ ਪ੍ਰਮਾਤਮਾ ਨੇ, ਜਿਉਂ-ਜਿਉਂ ਤੇਰਾ ਹੁਕਮ ਤਿਵੇਂ ਤਿਵੇਂ ਹੋਵਣਾ। ਜਿਵੇਂ ਜਿਵੇਂ ਪ੍ਰਮਾਤਮਾ ਦਾ ਹੁਕਮ ਹੁੰਦਾ ਹੈ, ਤਿਵੇਂ ਤਿਵੇਂ ਉਹ ਕਾਲ ਦੇ ਵੱਸ ਨੇ, ਬੱਧੇ ਹੋਏ ਨੇ। ਆਪ ਨਾਥ ਨੱਥੀ ਸਭ ਜਾ ਕੀ ਰਿੱਧ ਸਿੱਧ ਅਵਰਾ ਸਾਧ। ਉਹ ਆਪ ਅਕਾਲ ਪੁਰਖ ਵਾਹਿਗੁਰੂ ਨਾਥ ਹੈ ਤੇ ਉਹਨੇ ਸਾਰਿਆਂ ਨੂੰ ਨੱਥ ਪਾਈ ਹੋਈ ਹੈ। ਬਾਕੀ ਰਿੱਧੀਆਂ ਸਿੱਧੀਆਂ ਤੇ ਸਾਡੇ ਇਹ ਜੀਵਨ ਦਾ ਸਵਾਦ ਹੈ, ਤੇ ਇਸ ਕਰਕੇ ਰਿੱਧ ਸਿੱਧ ਅਵਰਾ ਸਾਧ, ਇਹ ਸਾਡਾ ਸਾਧ ਹੈ ਕਿ ਅਸੀਂ ਆਹ ਕੰਮ ਕਰਕੇ ਰਿੱਧੀਆਂ ਪ੍ਰਾਪਤ ਕਰ ਲਈਆਂ, ਆਹ ਕੰਮ ਕਰਕੇ ਸਿੱਧੀਆਂ ਪ੍ਰਾਪਤ ਕਰ ਲਈਆਂ। ਪਰੰਤੂ ਜੋ ਮੁਕਤੀ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅਨੁਸਾਰ ਹੀ ਮਿਲਦੀ ਹੈ, ਉਹਦੀ ਕਿਰਪਾ ਦੇ ਨਾਲ ਮਿਲਦੀ ਹੈ। ਇਹ ਸਾਰਾ ਸੰਸਾਰ ਆ ਜਿਹੜਾ, ਇਹ ਕਾਲ ਦੇ ਵੱਸ ਹੈ।
ਮਰਨ ਲਿਖਾਏ ਮੰਡਲ ਮੈਂ ਆਏ, ਜੀਵਨ ਸਾਜੇ ਮਾਈ। ਜਦੋਂ ਮੰਡਲ ਦੇ ਵਿੱਚ ਆਏ ਨਾ, ਪਹਿਲਾਂ ਆਪਣਾ ਕਾਲ ਲਿਖਾ ਲਿਆ, ਸਮਾਂ ਲਿਖਾ ਲਿਆ ਵੀ ਇੰਨੀ ਤਰੀਕ ਨੂੰ ਇੰਨੇ ਵੱਜ ਕੇ ਇੰਨੇ ਮਿੰਟ ਤੇ ਅਸੀਂ ਵਾਪਸ ਆ ਜਾਵਾਂਗੇ, ਅਕਾਲ ਪੁਰਖ ਵਾਹਿਗੁਰੂ ਸਾਨੂੰ ਇਸ ਦੁਨੀਆ ਦੇ ਵਿੱਚ ਭੇਜ ਦੇ। ਹੁਕਮ ਪਠਾਏ ਤੇ ਜੱਗ ਮੈਂ ਆਏ, ਹੁਕਮ ਪਿਆ ਤੇ ਜੱਗ ਦੇ ਵਿੱਚ ਆ ਗਏ ਤੇ ਹੁਕਮ ਆਇਆ, ਹੁਕਮ ਭਇਆ ਰਹਿਣਾ ਹੈ ਨਹੀਂ, ਧੁਰ ਫਾਟੇ ਚੀਰੇ। ਜਦੋਂ ਹੁਕਮ ਪਿਆ ਤਾਂ ਫਿਰ ਰਹਿਣਾ ਨਹੀਂ, ਫਿਰ ਚਿੱਠੀਆਂ ਪਾਟ ਗਈਆਂ। ਪਹਿਲਾਂ ਨਾ ਇੱਕ ਜਦੋਂ ਚਿੱਠੀ ਪੱਤਰ ਆਉਂਦੇ ਹੁੰਦੇ ਸੀ ਨਾ, ਜਿਹੜੀ ਚਿੱਠੀ ਥੋੜ੍ਹੀ ਜਿਹੀ ਪਾਟੀ ਹੁੰਦੀ, ਕਈ ਵਾਰੀ ਲੋਕ ਡਾਕੀਏ ਤੋਂ ਲੈਂਦੇ ਨਹੀਂ ਸੀ ਹੁੰਦੇ। ਉਹ ਕਹਿੰਦੇ ਇਹਦੇ ਕਿਸੇ ਮਰੇ ਦੀ ਖਬਰ ਹੋਣੀ ਆ। ਇਸ ਕਰਕੇ ਜਿਨ ਕੀ ਚੀਰੀ ਦਰਗਹਿ ਪਾਟੀ ਤਿੰਨਾ ਮਰਨਾ ਭਾਈ। ਜਿਨ੍ਹਾਂ ਦੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਿੱਠੀ ਲਿਖੀ ਗਈ ਤੇ ਚਿੱਠੀ ਪਾੜ ਕੇ ਜਦੋਂ ਉਹਨਾਂ ਨੇ ਭੇਜ ਦਿੱਤੀ ਨਾ, ਉਦੋਂ ਫਿਰ ਰੁਕਦਾ ਨਹੀਂ ਹੈ ਕੋਈ। ਰਾਜਾ ਰਾਉ ਨਾ ਕੋਰ ਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੇ ਧੀਰ। ਆਪਣੀ ਵਾਰੀ ਤੇ ਸਾਰੇ ਤੁਰੇ ਜਾਂਦੇ ਆ, ਭਾਵੇਂ ਰਾਜਾ ਹੋਵੇ ਤੇ ਭਾਵੇਂ ਗਰੀਬ ਹੋਵੇ, ਉਹ ਸਾਰਿਆਂ ਨੂੰ ਜਾਣਾ ਪੈਂਦਾ ਹੈ। ਇਸ ਕਰਕੇ ਜਿਹੜਾ ਸੰਸਾਰ ਹੈ, ਸਭ ਜਗ ਕਾਲਾ ਵਸ ਹੈ, ਬਾਧਾ ਦੂਜੇ ਭਾਏ। ਇਹ ਕਾਲ ਦੇ ਵਸ ਹੈ ਤੇ ਦਵੈਤ ਭਾਵਨਾ ਵਿੱਚ ਫਸਿਆ ਫਿਰਦਾ ਹੈ, ਪਰਮਾਤਮਾ ਦਾ ਨਾਮ ਨਹੀਂ ਜਪਦਾ। ਹਉਮੈ ਕਰਮ ਕਮਾਵਦੇ ਮਨਮੁਖ ਮਿਲੈ ਸਜਾਏ। ਜਿਹੜੇ ਮਨਮੁਖ ਲੋਕ ਆ ਨਾ, ਉਹ ਕਹਿੰਦੇ ਆ ਮੈਂ ਕੀਤਾ, ਆਓ ਮੈਂ ਕਰ ਲਿਆ, ਜੇ ਮੈਂ ਨਾ ਹੁੰਦਾ ਆਹ ਨਹੀਂ ਸੀ ਹੋਣਾ, ਜੇ ਮੈਂ ਨਾ ਹੁੰਦਾ ਆਹ ਨਹੀਂ ਸੀ ਹੋਣਾ। ਇਹ ਵੇਖੋ ਤੁਸੀਂ ਥੋੜ੍ਹਾ ਜਿਹਾ ਹੀ ਸੋਚ ਲਓ ਜਦੋਂ ਨਿਤਨੇਮ ਸ਼ੁਰੂ ਕਰਦੇ ਜੋ ਸਵੇਰੇ। ਤਵੈ ਪ੍ਰਸਾਦ ਸਵਈਏ, ਦਸਵੇਂ ਪਾਤਸ਼ਾਹ ਨੇ ਬਾਣੀ ਉਚਾਰੀ, ਸਮਰੱਥ ਆਪ ਅਕਾਲ ਪੁਰਖ ਦਾ ਰੂਪ ਸਨ ਤੇ ਉਹਨਾਂ ਵੀ ਬਾਣੀ ਉਚਾਰਨ ਲੱਗਿਆ ਤਵੈ ਪ੍ਰਸਾਦ ਤੇਰੀ ਕਿਰਪਾ ਨਾਲ ਬਾਣੀ ਉਚਾਰਨੇ ਕਹਿਤਾ। ਤੇ ਅਸੀਂ ਐਡੇ ਹਉਮੈ ਇੰਨੇ ਹੰਕਾਰ ਦੇ ਵਿੱਚ ਭਰੇ ਪਏ ਆ, ਕਹਿੰਦੇ ਵੀ ਸਾਰਾ ਕੁਝ ਅਸੀਂ ਕੀਤਾ, ਇਸੇ ਕਰਕੇ ਮਨਮੁਖ ਮਿਲੇ ਸਜਾਏ। ਮਨਮੁਖਾਂ ਨੂੰ ਇਹ ਸਜ਼ਾ ਮਿਲਦੀ ਜਦੋਂ ਗੁਰੂ ਤੋਂ ਬੇਮੁਖ ਹੋ ਜਾਂਦੇ ਹਾਂ ਜੀ। ਮੇਰੇ ਮਨ ਗੁਰ ਚਰਣੀ ਚਿਤ ਲਾਏ, ਗੁਰਮੁਖ ਨਾਮ ਨਿਧਾਨ ਲੈ, ਦਰਗਹਿ ਲੈ ਛਡਾਏ। ਇਸ ਕਰਕੇ ਮੇਰੇ ਮਨਾ ਤੂੰ ਗੁਰੂ ਦੇ ਚਰਨਾਂ ਨਾਲ ਚਿੱਤ ਲਾ ਲੈ, ਇੱਕ ਜਗ੍ਹਾ ਇੱਕ ਜਗ੍ਹਾ ਟਿਕ ਕੇ ਬਹਿ ਜਾ, ਇੱਕ ਨੂੰ ਆਪਣਾ ਮੰਨ ਲੈ। ਜੇ ਇੱਕ ਨੂੰ ਮੰਨ ਲਏਗਾ ਨਾ ਤੇ ਪੂਜਾ ਅਕਾਲ ਕੀ ਪਰਚਾ ਸ਼ਬਦ ਦਾ ਤੇ ਦੀਦਾਰ ਖਾਲਸੇ ਦਾ, ਜਦੋਂ ਇੱਕ ਜਗ੍ਹਾ ਟਿਕ ਜਾਏਗਾ ਫਿਰ ਤੇਰਾ ਮਨ ਵੀ ਮੇਰੇ ਮਨਾ ਤੂੰ ਟਿਕ ਜਾ, ਟਿਕ ਜਾ ਇੱਕ ਜਗ੍ਹਾ ਤੇ। ਗੁਰਮੁਖ ਨਾਮ ਨਿਧਾਨ ਲੈ, ਦਰਗਹਿ ਲੈ ਛਡਾਏ। ਤੇ ਫਿਰ ਜਿਹੜੇ ਗੁਰਮੁਖ ਪ੍ਰਾਣੀ ਹੁੰਦੇ ਆ ਨਾ, ਉਹ ਨਾਮ ਦਾ ਖਜ਼ਾਨਾ ਆਪਣੇ ਨਾਲ ਲੈ ਕੇ ਚੱਲਦੇ ਆ। ਤੋਸਾ ਹਰ ਕਾ ਨਾਮ ਲੈ, ਤੇਰੇ ਕੋਲੇ ਨਾ ਲਾਗੈ ਗਾਲ ਜੀਓ। ਉਹ ਇਸ ਕਰਕੇ ਜਿਸ ਤਰ੍ਹਾਂ ਆਪਾਂ ਤੋਸਾ ਕਿਹਾ ਜਾਂਦਾ ਪ੍ਰਸ਼ਾਦੇ ਨੂੰ, ਇਹ ਪਿੱਛੇ ਨਾ ਜਦੋਂ ਕਿਤੇ ਬੀਬੀਆਂ ਨਾ ਪਿੰਡ ਦੇ ਵਿੱਚ ਗੁੱਸੇ 'ਚ ਆ ਕੇ ਰੋਟੀ ਅੱਗੇ ਰੱਖ ਦਿੰਦੀਆਂ ਹੁੰਦੀਆਂ ਸੀ ਨਾ, ਪਤਾ ਕੀ ਕਹਿੰਦੀਆਂ ਸੀ? ਆ ਲੈਣ ਤੋਸਾ ਮਰ ਲੈ। ਤੋਸਾ ਹੁੰਦਾ ਵਾ ਰਸਤੇ ਦਾ ਖਾਣਾ, ਤੋਸਾ ਹਰ ਕਾ ਨਾਮ, ਹਰੀ ਦਾ ਨਾਮ ਜੇ ਤੋਸਾ ਲੈ ਕੇ ਚੱਲਦਾ, ਤੇਰੇ ਕੁਲੇ ਨਾ ਲਾਗੇ ਗਾਲ ਜੀਓ, ਤੇਰੀ ਕੁਲ ਵੀ ਤੇਰੀ ਬਚੀ ਰਹੂਗੀ, ਤੇਰਾ ਕੋਈ ਨੁਕਸਾਨ ਨਹੀਂ ਹੋਊਗਾ। ਇਸ ਕਰਕੇ ਗੁਰਮੁਖ ਨਾਮ ਨਿਧਾਨ ਲੈ, ਗੁਰੂ ਦਾ ਨਾਮ ਨਿਧਾਨ, ਨਾਮ ਦਾ ਖਜ਼ਾਨਾ ਲੈ ਕੇ ਚੱਲੇਗਾ ਨਾ, ਤੇ ਫਿਰ ਦਰਗਾਹ ਦੇ ਵਿੱਚ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਤੈਨੂੰ ਆਪਣੇ ਗਲ ਨਾਲ ਲਾ ਲਊਗਾ, ਤੈਨੂੰ ਛੁਡਾ ਲਊਗਾ ਜਮਾਂ ਤੋਂ। ਰਹਾਓ ਠਹਿਰਾਓ ਦੇ ਕੇ ਫਰਮਾਉਂਦੇ ਹਨ, ਲੱਖ ਚੌਰਾਸੀ ਭਰਮਦੇ ਮਨ ਹਠ ਆਵੈ ਜਾਏ, ਗੁਰ ਕਾ ਸ਼ਬਦ ਨਾ ਚੀਨਿਓ ਫਿਰ ਫਿਰ ਜੋਨੀ ਪਾਏ। ਲੱਖਾਂ ਹੀ ਜੋਨੀਆਂ ਦੇ ਵਿੱਚ ਇਹ ਜੀਵ ਭਰਮਦੇ ਫਿਰਦੇ ਰਹਿੰਦੇ ਆ ਤੇ ਮਨ ਦਾ ਹੰਕਾਰ ਕਰਕੇ, ਮਨ ਹਠ ਕਰਕੇ ਹੀ ਕਦੇ ਕਿਸੇ ਪਾਸੇ ਚਲ ਜਾਂਦੇ ਆ। ਕਦੇ ਕਹਿੰਦੇ ਵੀ ਜੇ ਅਸੀਂ ਆਪਣਾ ਜਿਹੜਾ ਤਨ ਹਿਮਾਲਿਆ ਗਾਰੀਏ ਤਾਂ ਵੀ ਮਨ ਤੇ ਰੋਗ ਨਾ ਜਾਏ। ਵੀ ਕਹਿੰਦੇ ਕਦੇ ਤਾਂ ਕਹਿੰਦੇ ਵੀ ਹਿਮਾਲਿਆ ਦੇ ਵਿੱਚ ਜਾ ਕੇ ਨਾ ਬਰਫ਼ ਬਰਫ਼ 'ਚ ਆਪਣਾ ਤਨ ਹੀ ਗਾਲ ਲਈਏ, ਪਰੰਤੂ ਮਨ ਦਾ ਰੋਗ ਉੱਥੇ ਵੀ ਨਹੀਂ ਜਾਂਦਾ। ਉਹ ਮਨ ਹਠ ਹੈ ਨਾ, ਮਨ ਦੀ ਹਠਤਾ ਹੈ। ਤੇ ਜਿਹੜਾ ਨਾਮ ਆਪਣੇ ਘਰ ਬੈਠ ਕੇ ਗ੍ਰਸਤ ਕਰਦੇ ਆ, ਵਾਹਿਗੁਰੂ ਵਾਹਿਗੁਰੂ ਚੌਵੀ ਘੰਟੇ ਨਾਮ ਜਪਦਿਆਂ ਜਪਿਆ ਜਾ ਸਕਦਾ ਨਾ, ਉਹ ਮਨ ਹਠ ਨਾਲ ਨਹੀਂ ਜਪਿਆ ਜਾ ਸਕਦਾ। ਤੇ ਮਨਮੁਖ ਜਿਹੜੇ ਲੱਖ ਚੁਰਾਸੀ ਲੱਖਾਂ ਹੀ ਲੋਕੀ ਤੁਰੇ ਫਿਰਦੇ ਆ, ਲੱਖ ਚੁਰਾਸੀ ਜੂਨਾਂ ਦੇ ਵਿੱਚ ਭੌਂਦੇ ਫਿਰਦੇ ਆ, ਤੇ ਉਹ ਮਨ ਹਠ ਜਿਹੜੇ ਕਰਦੇ ਆ ਨਾ, ਉਹ ਕਦੇ ਆਉਂਦੇ ਤੇ ਕਦੇ ਜਾਂਦੇ ਨੇ, ਨਾ ਉਹ ਕਦੇ ਜੰਮਦੇ ਹਨ ਤੇ ਕਦੇ ਮਰ ਜਾਂਦੇ ਹਨ। ਗੁਰ ਕਾ ਸ਼ਬਦ ਨਾ ਚੀਨਿਓ ਫਿਰ ਫਿਰ ਜੋਨੀ ਪਾਏ। ਉਹ ਫਿਰ ਗੁਰੂ ਦਾ ਸ਼ਬਦ ਉਹਨਾਂ ਨੇ ਮਨ ਦੇ ਵਿੱਚ ਨਹੀਂ ਧਾਰਿਆ, ਜਾਣਿਆ ਨਹੀਂ ਗਿਆ। ਚੀਨਿਆ ਦਾ ਮਤਲਬ ਹੁੰਦਾ ਜਾਣਨਾ, ਜਾਣਿਆ ਨਹੀਂ ਗਿਆ ਕਿ ਕਿਹੜੇ ਸ਼ਬਦ ਦੇ ਨਾਲ ਸਾਡਾ ਮੁਕਤੀ ਹੋਣੀ ਹੈ, ਕਿਹੜੇ ਸ਼ਬਦ ਦੇ ਨਾਲ ਸਾਡੀ ਗਤੀ ਹੋਣੀ ਆ। ਇਸ ਕਰਕੇ ਉਹ ਲੱਖ ਚੁਰਾਸੀ ਜੂਨਾਂ ਦੇ ਚੱਕਰ ਵਿੱਚ ਪਏ ਰਹਿੰਦੇ ਹਨ ਜੀ। ਗੁਰਮੁਖ ਆਪ ਪਛਾਣਿਆ ਹਰ ਨਾਮ ਵਸਿਆ ਮਨ ਆਏ, ਅਨਦਿਨ ਭਗਤੀ ਰਤਿਆਂ ਹਰ ਨਾਮੇ ਸੁਖ ਸਮਾਏ। ਜਿਹੜੇ ਗੁਰਮੁਖ ਲੋਕ ਆ ਨਾ, ਗੁਰੂ ਵੱਲ ਮੁਖ ਕਰਕੇ ਚੱਲਦੇ ਆ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਉਹ ਗੁਰੂ ਦਾ ਸ਼ਬਦ ਜਦੋਂ ਉਹਨਾਂ ਪੜ੍ਹਿਆ ਨਾ, ਉਹਨਾਂ ਫਿਰ ਆਪਣਾ ਮੂਲ ਪਛਾਣ ਲਿਆ ਵੀ ਕਿਹੜੇ ਕੰਮ ਵਾਸਤੇ ਅਸੀਂ ਧਰਤੀ ਤੇ ਆਏ ਹਾਂ। ਲੱਖ ਚੁਰਾਸੀ ਜੋਨ ਪਾਈ ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੁੱਕੇ ਆਏ ਜਾਏ ਦੁੱਖ ਪਾਏ ਦਾ। ਉਹ ਫੇਰ ਚੁੱਕਦੇ ਨਹੀਂਗੇ ਇਸ ਗੱਲ ਤੋਂ। ਇਹ ਗੱਲ ਜਿਹੜੀ ਦ੍ਰਿੜ ਕਰ ਦ੍ਰਿੜ ਕਰ ਗਹੋ ਨਾਮ ਹਰ ਵਥ, ਉਹ ਜਿਹੜੀ ਨਾਮ ਵਥ ਆ ਨਾ, ਉਹਨੂੰ ਦ੍ਰਿੜ ਕਰਕੇ ਗੰਢ ਦੇ ਲੈਂਦੇ ਆ। ਤੇ ਗੁਰਮੁਖਾਂ ਨੇ ਆਪਣਾ ਪਛਾਣ ਲਿਆ ਤੇ ਨਾਮ ਉਹਨਾਂ ਦੇ ਮਨ ਦੇ ਵਿੱਚ ਵਸ ਗਿਆ ਹੈ ਜੀ।
ਅਨਦਿਨ ਭਗਤੀ ਰਤਿਆਂ ਹਰ ਨਾਮੇ ਸੁਖ ਸਮਾਏ। ਉਹ ਫਿਰ ਦਿਨ ਰਾਤ ਭਗਤੀ ਵਿੱਚ ਰਤੇ ਰਹਿੰਦੇ ਹਨ, ਨਾਮ ਜਪਦੇ ਹਨ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵੀ ਨਾ ਲੱਗੈ ਦਾਗਾ। ਉਹਨਾਂ ਨੂੰ ਭਗਤੀ ਦਾ ਨਾਮ ਦਾ ਰੰਗ ਲਾਲ ਰੰਗ ਚੜ੍ਹ ਜਾਂਦਾ ਤੇ ਨਾ ਤੇ ਉਹ ਲੱਥਦਾ ਹੀ ਆ ਤੇ ਨਾ ਉਹਨੂੰ ਕੋਈ ਦਾਗ ਲੱਗ ਜਾਂਦਾ, ਦਾਗ ਲੱਗਦਾ ਹੈ। ਜਿਸ ਤਰ੍ਹਾਂ ਸੂਹਾ ਰੰਗ ਸੁਪਨੇ ਨਿਸੀ ਬਿਨ ਤਾਗੇ ਗਲ ਹਾਰ, ਇਸ ਲਹਿੰਦੇ ਬਿਲਮ ਨਾ ਹੋਵੇ। ਜਿਹੜਾ ਸੂਹਾ ਰੰਗ ਹੁੰਦਾ ਨਾ, ਉਹ ਵਿਕਾਰ ਦਾ ਰੰਗ ਹੁੰਦਾ ਤੇ ਉਹ ਫੇਰ ਜਿੱਦਾਂ ਆਪਣੇ ਅੱਕ ਦੀ ਛਾਂ ਆ ਨਾ ਜਿਹੜੀ, ਉਹਦੇ ਵਾਂਗੂ ਬਦਲ ਜਾਂਦਾ, ਤੁਰਦਾ ਰਹਿੰਦਾ ਹੈ। ਤੇ ਜਿਹੜਾ ਵਾ ਪੱਕਾ ਨਾਮ, ਨਾਮ ਪ੍ਰਮਾਤਮਾ ਦਾ ਨਾਮ ਜਿਹਨਾਂ ਦ੍ਰਿੜ ਕਰਕੇ ਆਪਣੇ ਹਿਰਦੇ 'ਚ ਵਸਾਇਆ ਨਾ, ਦਿਨ ਰਾਤ ਭਗਤੀ ਕਰਕੇ, ਉਹ ਸਦਾ ਸੁੱਖ ਦੇ ਵਿੱਚ ਸਮਾਏ ਰਹਿੰਦੇ ਨੇ। ਨਾਮੇ ਸੁੱਖ ਸਮਾਏ, ਨਾਮ ਦੇ ਵਿੱਚ ਸਮਾ ਜਾਂਦੇ ਹਨ ਜੀ। ਮਨ ਸ਼ਬਦ ਮਰੈ ਪ੍ਰਤੀਤ ਹੋਏ, ਹਉਮੈ ਤਜੈ ਵਿਕਾਰ। ਜਨ ਨਾਨਕ ਕਰਮੀ ਪਾਈਅਨ, ਹਰ ਨਾਮਾ ਭਗਤ ਭੰਡਾਰ। ਉਹਨਾਂ ਦਾ ਮਨ ਆ ਜਿਹੜਾ, ਉਹ ਸ਼ਬਦ ਦੀ ਸਿੱਧੀ ਨਾਲ, ਸ਼ਬਦ ਜਪਣ ਦੇ ਨਾਲ, ਨਾਮ ਜਪਣ ਦੇ ਨਾਲ ਉਹਨਾਂ ਦਾ ਮਨ ਮਰ ਜਾਂਦਾ। ਮਨ ਦੀ ਆਪਣੀ ਕੋਈ ਕਾਮਨਾ ਨਹੀਂ ਰਹਿ ਜਾਂਦੀ, ਉਹਨਾਂ ਨੂੰ ਪ੍ਰਤੀਤ ਹੋ ਜਾਂਦੀ ਆ ਇੱਕ ਅਕਾਲ ਪੁਰਖ ਵਾਹਿਗੁਰੂ ਤੇ। ਉਹ ਫਿਰ ਹਉਮੈ ਦੇ ਕਰਕੇ ਜਿਹੜੇ ਵਿਕਾਰ ਜਿੰਨੇ ਉਹਨਾਂ ਦੇ ਵਿੱਚ ਆਏ ਹੁੰਦੇ ਆ ਨਾ, ਉਹ ਸਾਰੇ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਇਹਦੀ ਜਿਹੜੀ ਮੈਲ ਲੱਗੀ ਹੈ ਨਾ, ਭਰੀਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਉਹ ਮਨ ਨੂੰ ਜਿਹੜੀ ਮੈਲ ਲੱਗੀ, ਉਹਦੀ ਮਨ ਮੈਲਾ ਹੋਇਆ ਹੁੰਦਾ ਹੈ ਤੇ ਉਹ ਮਨ ਦੇ ਵਿੱਚੋਂ ਸ਼ਬਦ ਮਰੇ ਪ੍ਰਤੀਤ ਹੋਏ ਹਉਮੈ ਤਜੇ ਵਿਕਾਰ। ਹਉਮੈ ਦੀ ਮੈਲ ਆ ਜਿਹੜੀ, ਉਹ ਸ਼ਬਦ ਦੇ ਨਾਲ ਗੁਰ ਗਰੜ ਸ਼ਬਦ ਮੁਖ ਪਾਏ। ਉਹ ਸ਼ਬਦ ਜਿਹੜਾ ਮੁਖ 'ਚ ਪਾਇਆ ਜਦੋਂ ਉਹਨਾਂ ਨੇ ਨਾਮ ਜਪਿਆ ਤੇ ਹਉਮੈ ਦੇ ਵਿਕਾਰ ਜਿਹੜੇ ਸਾਰੇ ਉਹਨਾਂ ਨੇ ਛੱਡ ਦਿੱਤੇ, ਤਜ ਦਿੱਤੇ ਹਨ ਜੀ। ਜਨ ਨਾਨਕ ਕਰਮੀ ਪਾਈਅਨ, ਹਰ ਨਾਮਾ ਭਗਤ ਭੰਡਾਰ। ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ। ਜਿਨ੍ਹਾਂ ਤੇ ਬਖਸ਼ਿਸ਼ ਹੁੰਦੀ ਹੈ ਨਾ, ਉਹ ਫਿਰ ਨਾਮਾ ਭਗ- ਨਾਮ ਆ ਜਿਹੜਾ, ਨਾਮ ਉਹਨਾਂ ਨੂੰ ਪ੍ਰਾਪਤ ਹੋ ਜਾਂਦਾ ਤੇ ਭਗਤੀ ਦੇ ਭੰਡਾਰ ਭਰ ਜਾਂਦੇ ਹਨ ਉਹਨਾਂ ਦੇ। ਉਹ ਭਗਤੀ ਦੇ ਭੰਡਾਰ ਭਰੇ ਆ, ਉਹਨਾਂ ਵਿੱਚ ਉਹਨਾਂ ਦਾ ਨਾਮ ਜਪਦੇ ਨੇ ਤੇ ਹਰ ਨਾਮਾ ਭਗਤ ਭੰਡਾਰ। ਜਿਹੜੇ ਭਗਤ ਹੈ ਨਾ, ਮੇਰੀ ਬਾਂਧੀ ਭਗਤ ਛਡਾਵੈ, ਬਾਂਧੇ ਭਗਤ ਨਾ ਛੂਟੈ ਮੋਹੇ, ਏਕ ਸਮੇਂ ਮੋਕੋ ਗਹਿ ਬਾਂਧੇ, ਤੋ ਫੁਨ ਮੋਪੈ ਜਵਾਬ ਨਾ ਹੋਏ। ਇਹ ਗੁਰੂ ਮਹਾਰਾਜ ਜੀ ਲਿਖ ਗਏ ਨੇ ਗੁਰਬਾਣੀ ਦੇ ਵਿੱਚ ਕਿ ਜੇ ਭਗਤ ਬੰਨ੍ਹ ਲਏ ਤੇ ਮੇਰੇ ਕੋਲ ਛੁੱਟਦੀ ਨਹੀਂ, ਜੇ ਮੈਂ ਬੰਨ੍ਹਾਂ ਤੇ ਭਗਤ ਛੁਡਾ ਲੈਂਦਾ। ਇਸ ਕਰਕੇ ਉਹਨਾਂ ਦੇ ਭਗਤ ਐਡੇ ਵੱਡੇ ਭਗਤ ਹੋ ਜਾਂਦੇ ਆ ਕਿ ਉਹਨਾਂ ਦੇ ਕੋਲ ਨਾਮ ਦੇ ਭੰਡਾਰ ਭਰ ਜਾਂਦੇ ਹਨ ਜੀ। ਗਉੜੀ ਮਹੱਲਾ ਤੀਜਾ। ਇਹ ਸ਼ਬਦ ਵੀ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਜੀ।
ਪਈਅੜੇ ਦਿਨ ਚਾਰ ਹੈ, ਹਰ ਹਰ ਲਿਖ ਪਾਇਆ, ਸੋਭਾਵੰਤੀ ਨਾਰ ਹੈ, ਗੁਰਮੁਖ ਗੁਣ ਗਾਇਆ। ਪਈਅੜੇ ਦਿਨ ਚਾਰ ਹੈ, ਸਹੁਰੜੇ ਜਾਣਾ, ਨਿਤ ਸਭ ਮੁਕਲਾਵਣ ਹਾਰ, ਸਭਨਾ ਸਹੁਰੇ ਵੰਝਣਾ, ਸਭ ਮੁਕਲਾਵਣ ਹਾਰ, ਸਾਰੇ ਹੀ ਸਹੁਰੇ ਜਾਣਾ। ਜਿਸ ਤਰ੍ਹਾਂ ਇਸਤਰੀ ਹੈ ਨਾ, ਬੱਚੀ, ਤੁਹਾਡੇ ਘਰ ਬੱਚੀ ਦਾ ਜਨਮ ਹੁੰਦਾ ਤੇ ਉਹਦਾ ਜਦੋਂ ਸਮਾਂ ਆਉਂਦਾ ਨਾ, ਉਦੋਂ ਫਿਰ ਸਹੁਰੇ ਘਰ ਚਲ ਜਾਂਦੀ ਹੈ। ਤੇ ਭਗਤ ਜੀ ਨੇ ਕਿਹਾ, ਭਗਤ ਫਰੀਦ ਜੀ ਨੇ, ਜਾਂ ਕੁਆਰੀ ਤਾਂ ਚਾਓ ਵਿਵਾਹੀ ਤੈ ਮਾਵਲੇ, ਫਰੀਦਾ ਇਹੋ ਪਛੋਤਾਓ ਵਤ ਕੁਆਰੀ ਨਾ ਥੀਏ। ਇਸ ਇਸ ਕਰਕੇ ਜਿੰਨਾ ਵੀ ਪਈਅੜੇ ਪੇਕੇ ਘਰ ਕਦੇ ਨਹੀਂ ਰਹਿਣਾ। ਇਹ ਸਾਡਾ ਜਿੱਥੇ ਅਸੀਂ ਆਏ ਆ ਨਾ, ਇਹ ਸੰਸਾਰ, ਇਹ ਸਾਡਾ ਪੇਕੇ ਘਰ ਹੈ। ਤੇ ਪਰੰਤੂ ਜਿਹੜਾ ਸਾਡਾ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਸਾਡਾ ਮਿਲਾਪ ਹੋਣਾ, ਅਸੀਂ ਇਸ ਦੁਨੀਆ ਤੋਂ ਜਾਣਾ। ਹਰ ਹਰ ਲਿਖ ਪਾਇਆ ਪੀੜੀਏ ਦਿਨ ਚਾਰ ਹੈ, ਇੱਥੇ ਚਾਰ ਦਿਨ ਹੀ ਰਹਿਣਾ ਹੈ। ਜਿਤੇ ਆਸਣ ਹਮ ਬੈਠੇ ਬੈਠੇ ਕੇਤੇ ਬੈਸ ਗਿਆ, ਸ਼ੇਖ ਹਯਾਤੀ ਜੱਗ ਨਾ ਕੋਈ ਥਿਰ ਰਹਿਆ, ਜਿਤੇ ਆਸਣ ਹਮ ਬੈਠੇ ਕੇਤੇ ਬੈਸ ਗਿਆ। ਜਿਹੜੇ ਆਸਣ ਤੇ ਅਸੀਂ ਬੈਠੇ ਆ ਨਾ, ਇਹਦੇ ਤੋਂ ਕਈ ਉੱਠ ਉੱਠ ਕੇ ਚਲੇ ਗਏ, ਕਈ ਇਸ ਧਰਤੀ ਤੋਂ ਹੋਏ ਆ। ਤੇ ਇਹ ਚਾਰ ਦਿਨ ਇੱਥੇ ਅਸੀਂ ਰਹਿਣਾ ਤੇ ਪਹਿਲਾਂ ਹੀ ਲਿਖ ਕੇ ਤੇ ਪਾ ਦਿੱਤਾ ਹੈ ਕਿ ਤੁਸੀਂ ਇੱਥੋਂ ਚਲੇ ਜਾਣਾ ਹੈ। ਸੋਭਾਵੰਤੀ ਨਾਰ ਹੈ, ਗੁਰਮੁਖ ਗੁਣ ਗਾਇਆ। ਉਹ ਇਸਤਰੀ ਉਹ ਸੋਭਾਵੰਤੀ ਹੋ ਜਾਂਦੀ ਹੈ ਜਿਹੜੇ ਆਪਣੇ ਪਤੀ ਪਰਮੇਸ਼ਰ ਨੂੰ ਯਾਦ ਕਰਦੀ ਹੈ। ਇਸ ਤਰ੍ਹਾਂ ਹੀ ਉਹ ਗੁਰਮੁਖ ਪਿਆਰੇ ਜਿਹੜੇ ਨਾਮ ਜਪਦੇ ਨੇ, ਪਰਮਾਤਮਾ ਦਾ ਨਾਮ ਜਪਦੇ ਨੇ ਤੇ ਵਾਹਿਗੁਰੂ ਵਾਹਿਗੁਰੂ ਕਰਦੇ ਨੇ, ਉਹਨਾਂ ਦੀ ਸਭ ਜਗ੍ਹਾ ਸੋਭਾ ਹੁੰਦੀ ਹੈ ਜੀ। ਪੇਵਕੜੈ ਗੁਣ ਸੰਮਲੈ ਸਹੁਰੈ ਵਾਸ ਪਾਇਆ, ਗੁਰਮੁਖ ਸਹਿਜ ਸਮਾਣੀਆਂ ਹਰ ਹਰ ਮਨ ਭਾਇਆ। ਜਿਹਨੇ ਆਪਣੇ ਪੇਕੇ ਰਹਿੰਦੀ ਦੀ ਬੀਬੀ ਨੇ ਗੁਣ ਇਕੱਠੇ ਕਰ ਲਿਆ ਨਾ, ਉਹਨੂੰ ਰੋਟੀ ਪਾਣੀ ਬਣਾਉਂਦਾ ਹੋਣਾ, ਸਬਜ਼ੀ ਪਾਣੀ ਬਣਾਉਂਦੇ ਆਉਂਦੇ, ਘਰ ਦੇ ਕੰਮ ਸਾਰੇ ਆਉਂਦੇ ਆ, ਤੇ ਉਹ ਸਹੁਰੇ ਘਰ ਬੜੀ ਸੌਖੀ ਵਸ ਪੈਂਦੀ ਆ। ਇਸ ਤਰ੍ਹਾਂ ਜਿਹੜੇ ਗੁਰਮੁਖ ਪਿਆਰੇ ਆ, ਇਸ ਦੁਨੀਆ ਤੇ ਰਹਿੰਦੇ ਹੀ ਨਾਮ ਧਨ ਇਕੱਠਾ ਕਰਦੇ ਆ ਨਾ ਜਿਹੜੇ, ਤੇ ਜਦੋਂ ਸਹੁਰੇ ਆਪਣੇ ਅਕਾਲ ਪੁਰਖ ਕੋਲ ਜਾਂਦੇ ਆ ਤੇ ਫਿਰ ਉਹਨਾਂ ਦਾ ਸੌਖਾ ਵਾਸਾ ਹੋ ਜਾਂਦਾ ਹੈ ਜੀ। ਗੁਰਮੁਖ ਸਹਿਜ ਸਮਾਣੀਆਂ ਹਰ ਹਰ ਮਨ ਭਾਇਆ। ਉਹ ਐਸੇ ਗੁਰਮੁਖ ਆ ਜਿਹੜੇ, ਐਸੀਆਂ ਜਿਹੜੀਆਂ ਇਸਤਰੀਆਂ ਉਹ ਜਦੋਂ ਸਹੁਰੇ ਘਰ ਜਾਂਦੀਆਂ ਨਾ, ਬੜੇ ਚੰਗੀ ਸਮਾਈ ਹੋ ਜਾਂਦੀ ਉਹਨਾਂ ਦੀ, ਤੇ ਉਹ ਆਪਣੇ ਪਰਮੇਤ ਪਸ਼ੀ ਪਤੀ ਪਰਮੇਸ਼ਰ ਨੂੰ ਭਾ ਜਾਂਦੀਆਂ ਹਨ। ਇਸ ਤਰ੍ਹਾਂ ਜਿਹੜੇ ਗੁਰਮੁਖ ਨਾਮ ਜਪਦੇ ਸਹਿਜ ਅਵਸਥਾ 'ਚ ਆ ਜਾਂਦੇ ਹਨ, ਉਹ ਅਕਾਲ ਹਰ ਹਰ ਮਨ ਭਾਇਆ, ਹਰੀ ਅਕਾਲ ਪੁਰਖ ਦੇ ਮਨ ਨੂੰ ਭਾ ਜਾਂਦੇ ਹਨ ਜੀ। ਸਸਰੇ ਪਈਐ ਪਿਰ ਵਸੈ, ਕਹੋ ਕਿਤ ਬਿਧ ਪਾਈਐ, ਆਮ ਨਿਰੰਜਨ ਅਲਖ ਹੈ ਆਪੇ ਮੇਲਾਈਐ।
ਜਦੋਂ ਪੇਕੇ ਰਹਿੰਦਿਆਂ ਹੀ ਉਸ ਪਤੀ ਪਰਮੇਸ਼ਰ ਦੀ ਯਾਦ ਦੇ ਵਿੱਚ ਸਮਾਂ ਬਿਤਾਇਆ ਤੇ ਇਹ ਇਹੋ ਸੋਚਦੇ ਰਹੇ ਕਿ ਪਤੀ ਪਰਮੇਸ਼ਰ ਨੂੰ ਕਿਵੇਂ ਪਾਇਆ ਜਾਵੇ। ਇਹ ਜਦੋਂ ਅਸੀਂ ਇਸ ਸੰਸਾਰ ਤੇ ਰਹਿੰਦੇ ਹਾਂ ਤੇ ਨਾਮ ਜਪਦੇ, ਨਾਮ ਜਪ ਕੇ ਅਸੀਂ ਕਿਸੇ ਸਾਧੂ ਸੰਤ ਕੋਲੋਂ ਇਹ ਸ਼ਬਦ ਲੈ ਲਿਆ, ਗੁਰੂ ਕੋਲੋਂ, ਗੁਰੂ ਨੇ ਸਾਨੂੰ ਮੰਤਰ ਦੇ ਦਿੱਤਾ ਕਿ ਇਸ ਤਰ੍ਹਾਂ ਪ੍ਰਮਾਤਮਾ ਪਰਮੇਸ਼ਰ ਪਾਇਆ ਜਾ ਸਕਦਾ ਹੈ, ਤਾਂ ਫਿਰ ਇਹ ਸਾਨੂੰ ਵਿਧੀ ਮਿਲ ਗਈ। ਪਹਿਲਾਂ ਅਸੀਂ ਸੋਚਦੇ ਹਾਂ ਕਿਹੜੀ ਵਿਧੀ ਹੈ। ਵਿਧੀ ਹੈ ਕਿ ਪ੍ਰਮਾਤਮਾ ਦਾ ਨਾਮ ਜਪੋ, ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪੋ। ਇਸ ਤਰ੍ਹਾਂ ਜਿਹੜੀ ਇਸਤਰੀ ਪੇਕੇ ਘਰ ਹੈ ਤੇ ਸਸਰੇ ਪਈਏ ਪਿਰ ਵਸੇ ਕੋ ਕਿਤ ਬਿਧ ਮਿਲੀਏ, ਵੀ ਸਹੁਰੇ ਰਹਿੰਦੇ ਵੀ ਘਰ ਵੀ ਯਾਦ ਕਰਦੀ ਆਪਣੇ ਪਤੀ ਨੂੰ ਤੇ ਪੇਕਿਆਂ ਘਰ ਵੀ ਯਾਦ ਕਰਦੀ ਹੈ, ਤੇ ਕਿਸ ਕਿਸ ਤਰ੍ਹਾਂ ਪ੍ਰਮਾਤਮਾ ਨੂੰ ਪਾਇਆ ਜਾਵੇ। ਆਪ ਨਿਰੰਜਨ ਅਲਖ ਹੈ ਆਪੇ ਮੇਲਾਈਏ। ਉਹ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ ਨਾ, ਉਹ ਨਿਰੰਜਨ ਹੈ, ਕਾਲਖ ਤੋਂ ਰਹਿਤ ਹੈ, ਅਲੱਖ ਹੈ, ਉਹ ਲਖਿਆ ਨਹੀਂ ਜਾ ਸਕਦਾ ਕਿ ਕਿੱਡਾ ਵੱਡਾ ਹੈ। ਇਸ ਕਰਕੇ ਉਹ ਆਪ ਮਿਲਾ ਲੈਂਦਾ ਹੈ। ਇਸ ਤਰ੍ਹਾਂ ਜਦੋਂ ਪਤੀ ਪਰਮੇਸ਼ਰ ਨੂੰ ਜਾ ਕੇ ਇਸਤਰੀ ਮਿਲਦੀ ਹੈ ਨਾ, ਤੇ ਉਸ ਨੂੰ ਯਾਦ ਕਰਦੀ, ਉਸ ਦੀ ਯਾਦ ਵਿੱਚ ਸਮਾਂ ਬਿਤਾਇਆ ਹੋ ਜਾਂਦਾ ਹੈ, ਤੇ ਉਹ ਪਤੀ ਪਰਮੇਸ਼ਰ ਉਸ ਇਸਤਰੀ ਨੂੰ ਆਪਣੇ ਗਲ ਨਾਲ ਲਾ ਲੈਂਦਾ ਹੈ, ਆਪਣੇ ਨਾਲ ਮਿਲਾ ਲੈਂਦਾ ਹੈ ਜੀ। ਰਹਾਉ ਠਹਿਰਾਓ ਦੇ ਕੇ ਫਰਮਾਉਂਦੇ ਹਨ, ਆਪੇ ਹੀ ਪ੍ਰਭ ਦੇ ਮਤ ਹਰ ਨਾਮ ਧਿਆਈਐ, ਵਡਭਾਗੀ ਸਤਿਗੁਰ ਮਿਲੈ ਮੁਖ ਅੰਮ੍ਰਿਤ ਪਾਈਐ। ਆਪੇ ਹੀ ਪ੍ਰਭ ਦੇ ਮਤ, ਹੇ ਵਾਹਿਗੁਰੂ ਬਖਸ਼ਿਸ਼ ਕਰੋ ਸਾਡੇ ਤੇ, ਸਾਨੂੰ ਇਸ ਤਰ੍ਹਾਂ ਦੀ ਮੱਤ ਦੇ ਦਿਓ ਕਿ ਅਸੀਂ ਪ੍ਰਮਾਤਮਾ ਦਾ ਨਾਮ ਧਿਆਉਂਦੇ ਰਹੀਏ, ਨਾਮ ਜਪਦੇ ਰਹੀਏ ਜੀ। ਵਡਭਾਗੀ ਸਤਿਗੁਰ ਮਿਲੈ ਮੁਖ ਅੰਮ੍ਰਿਤ ਪਾਈਐ। ਕਿਸ ਤਰ੍ਹਾਂ ਸਾਨੂੰ ਵੱਡੇ ਭਾਗਾਂ ਦੇ ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਬ੍ਰਹਮ ਝੋਟਾ ਖਾਵੈ। ਇਸ ਕਰਕੇ ਮਹਾਰਾਜ ਵਡਭਾਗ ਵੱਡੇ ਭਾਗਾਂ ਵਾਲਿਆਂ ਨੂੰ ਪ੍ਰਮਾਤਮਾ ਮਿਲਦਾ ਹੈ ਤੇ ਉਹ ਸਾਨੂੰ ਮਿਲ ਜਾਵੇ ਤੇ ਮੁਖ ਅੰਮ੍ਰਿਤ ਪਾਈਏ। ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ। ਜਿਹੜਾ ਅੰਮ੍ਰਿਤ ਹੈ ਨਾ, ਇਹ ਫਿਰ ਪ੍ਰਮਾਤਮਾ ਦੀ ਕਿਰਪਾ ਨਾਲ, ਸੱਚੇ ਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਤੇ ਜਿਨ੍ਹਾਂ ਨੇ ਅੰਮ੍ਰਿਤ ਅੰਮ੍ਰਿਤ ਪੀਆ ਸਤਿਗੁਰ ਦੀਆ, ਔਰ ਨਾ ਜਾਣਾ ਦੂਆ ਤੀਆ। ਜਿਨ੍ਹਾਂ ਅੰਮ੍ਰਿਤ ਪੀ ਲਿਆ ਨਾ, ਉਹ ਫਿਰ ਕਿਸੇ ਦੀ ਅਕਾਲ ਪੁਰਖ ਤੋਂ, ਵਾਹਿਗੁਰੂ ਤੋਂ ਬਿਨਾਂ ਪਰਵਾਹ ਨਹੀਂ ਕਰਦੇ ਜੀ। ਹਉਮੈ ਦੁਬਿਧਾ ਬਿਨਸ ਜਾਏ, ਸਹਿਜੇ ਸੁਖ ਸਮਾਈਐ, ਸਭ ਆਪੇ ਆਵਰਤਦਾ ਆਪੇ ਨਾਏ ਲਾਈਐ। ਫਿਰ ਸਾਨੂੰ ਮਹਾਰਾਜ ਸਾਡੇ ਤੇ ਕਰ ਦਿਓ ਕਿਰਪਾ, ਸਾਡੇ ਤੇ ਕਰ ਦਿਓ ਬਖਸ਼ਿਸ਼, ਅਸੀਂ ਅੰਮ੍ਰਿਤ ਛਕ ਲਈਏ, ਅੰਮ੍ਰਿਤ ਵਾਲੇ ਹੋ ਜਾਈਏ, ਨਾਮ ਰਸ ਚ ਪੀਏ ਤੇ ਸਾਡੀ ਹਉਮੈ ਹੰਕਾਰ ਦੀ ਜਿਹੜੀ ਦੁਬਿਧਾ ਵਾ ਉਹ ਸਾਰੀ ਖਤਮ ਹੋ ਜਾਏ ਤੇ ਅਸੀਂ ਸੁੱਖਾਂ ਦੇ ਵਿੱਚ ਸਮਾ ਜਾਈਏ। ਸੁੱਖ ਹੁੰਦਾ ਏ ਕਿ ਨਾਮ ਜਪਿਆ, ਕਿਰਤ ਕੀਤੀ ਆ, ਵੰਡ ਕੇ ਛਕਿਆ ਤੇ ਬੜਾ ਤੁਹਾਡਾ ਮਨ ਸਹਿਜ ਅਵਸਥਾ ਚ ਆ ਜਾਊਗਾ, ਨਹੀਂ ਤੇ ਮਨ ਭਟਕਦਾ ਰਹਿੰਦਾ। ਨਾਮ ਹੋਣੇ ਨਾਨਕਾ ਤੈ ਤਾਂ ਨਹੀਂ ਉੱਡੇ ਖੇਹ। ਜਿਹੜੇ ਨਾਮ ਨਹੀਂ ਜਪਦੇ ਨਾ, ਉਹਨਾਂ ਦੇ ਤਨ ਤੋਂ ਵੀ ਖੇਹ ਉੱਡਦੀ ਰਹਿੰਦੀ ਤੇ ਉਹਨਾਂ ਦੀ ਬੋਲੀ ਵੀ ਮਾੜੀ ਹੁੰਦੀ ਹੈ। ਜਿਉਂ ਨਿਗੋਰਾ ਬਹੁਤ ਬਾਤਾਂ ਜਾਣੈ, ਉਹ ਹਰ ਦਰਗਹਿ ਭ੍ਰਸ਼ਟੀ। ਉਹਨਾਂ ਦੀਆਂ ਗੱਲਾਂ ਫਿਰ ਮਾੜੀਆਂ ਹੁੰਦੀਆਂ ਤੇ ਮਾੜਾ ਹੀ ਬੋਲਦੇ ਆ। ਇਸ ਕਰਕੇ ਉਹਨਾਂ ਦਰਾ ਦਰਗਾਹ ਦੇ ਵਿੱਚ ਟਿਕਾਣਾ ਨਹੀਂ ਮਿਲਦਾ, ਉੱਥੋਂ ਧੱਕੇ ਹੁੰਦੇ ਨੇ, ਭ੍ਰਿਸ਼ਟ ਹੋਏ ਹੁੰਦੇ ਹਨ ਜੀ।
ਸਭ ਆਪੇ ਆਪ ਵਰਤਦਾ, ਆਪੇ ਨਾਏ ਲਾਈਐ। ਇਹ ਅਕਾਲ ਪੁਰਖ ਵਾਹਿਗੁਰੂ ਹੈ ਨਾ ਜਿਹੜਾ, ਗੁਰੂ ਮਹਾਰਾਜ ਜੀ ਫਰਮਾਉਂਦੇ ਨੇ, ਉਹ ਆਪੇ ਹੀ ਸਾਰੇ ਜਗ੍ਹਾ ਵਰਤਦਾ ਤੇ ਆਪੇ ਆਪਣੇ ਨਾਮ ਦੇ ਨਾਲ ਲਾ ਲੈਂਦਾ ਹੈ, ਆਪਣੇ ਗਲ ਨਾਲ ਲਾ ਲੈਂਦਾ ਹੈ ਜੀ। ਮਨਮੁਖ ਗਰਭ ਨ ਪਾਇਓ ਅਗਿਆਨ ਐਆਣੇ, ਸਤਿਗੁਰ ਸੇਵਾ ਨਾ ਕਰੇ ਫਿਰ ਫਿਰ ਪਛਤਾਣੇ। ਜਿਹੜੇ ਮਨਮੁਖ ਲੋਕ ਆ ਨਾ, ਜਿਹੜੇ ਗੁਰੂ ਵੱਲ ਪਿੱਠ ਕਰਕੇ ਚੱਲਦੇ, ਆਪਣੇ ਮਨ ਦੀ ਮੁਖੀ ਦੇ ਚੱਲਦੇ ਆ, ਉਹ ਹੰਕਾਰੀ ਨੇ, ਉਹ ਹੰਕਾਰ ਨੇ ਤੇ ਇੰਨੇ ਅਗਿਆਨ ਹੈ ਤੇ ਉਹ ਬਿਲਕੁਲ ਅਨਾੜੀ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਸਮਝ ਨਹੀਂ ਹੈ ਜੀ। ਸਤਿਗੁਰ ਸੇਵਾ ਨਾ ਕਰੈ ਫਿਰ ਫਿਰ ਪਛਤਾਣੇ। ਉਹ ਸੱਚੇ ਗੁਰੂ ਦੀ ਸੇਵਾ ਨਹੀਂ ਕਰਦੇ ਤੇ ਫਿਰ ਪਛਤਾਉਰੇ ਪਛਤਾਉਂਦੇ ਰਹਿੰਦੇ ਹਨ। ਉਹ ਜਦੋਂ ਜੰਮਦੇ ਵਸ ਪੈਂਦੇ ਆ ਨਾ, ਜਦੋਂ ਜੰਮਦਾ ਸੰਗਲ ਗਲ ਵਿੱਚ ਪੈਂਦਾ, ਫੇਰ ਪਛਤਾਉਂਦੇ ਹਨ ਜੀ। ਗਰਭ ਜੋਨੀ ਵਾਸ ਪਾਏ ਦੇ ਗਰਭੇ ਗਲ ਜਾਣੇ, ਮੇਰੇ ਕਰਤੇ ਏਵੈਂ ਭਾਵਦਾ ਮਨਮੁਖ ਪਰਮਾਣੇ। ਗਰਭ ਜੋਨੀ ਵਾਸ ਪਾਏ ਦੇ ਗਰਭੇ ਗਲ ਜਾਣੇ, ਕਈ ਜਨਮ ਗਰਭ ਹਿਰ ਖਿਰਿਆ ਖਰਿਆ। ਕਈ ਜਨਮ ਜਿਹੜਾ ਵਾ, ਜਦੋਂ ਅਸੀਂ ਸਾਨੂੰ ਇਹ ਲੱਖ ਚੁਰਾਸੀ ਦੇ ਵਿੱਚੋਂ ਇੱਕ ਜੂਨ ਮਿਲੀ ਆ ਨਾ, ਮਨੁੱਖਾ ਦੇਹੀ ਮਿਲੀ ਆ, ਉਦੋਂ ਪਹਿਲਾਂ ਅਸੀਂ ਪਤਾ ਨਹੀਂ ਕਿੰਨੀਆਂ ਜੋਨੀਆਂ 'ਚ ਫਿਰਦੇ ਰਹੇ ਆ, ਕਿੱਥੇ ਕਿੱਥੇ ਭੌਂਦੇ ਰਹੇ ਆ। ਕਈ ਵਾਰੀ ਕਈ ਕਈ ਜਨਮ ਗਰਭ ਹਿਰ ਖਿਰਿਆ ਤੇ ਕਈ ਜਨਮ ਅਸੀਂ ਮਾਤਾ ਦੇ ਪੇਟ ਦੇ ਵਿੱਚ ਹੀ ਮਰ ਜਾਂਦੇ ਰਹੇ ਆ। ਇਹ ਗਰਭ ਜੋਨੀ ਵਾਸ ਪਾਏ ਦੇ ਤੇ ਵਾਰ-ਵਾਰ ਗਰਭ ਜੋਨੀ 'ਚ ਵਾਸ ਪਾਉਂਦੇ ਰਹੇ ਆ ਤੇ ਕਈ ਵਾਰ ਗਰਭ ਦੇ ਵਿੱਚ ਗਲ ਜਾਂਦੇ ਰਹੇ ਹਾਂ ਜੀ। ਮੇਰੇ ਕਰਤੇ ਐਵੇਂ ਭਾਵਦਾ ਮਨਮੁਖ ਪਰਮਾਣੇ। ਜਿਹੜੇ ਮਨਮੁਖ ਲੋਕ ਹੈ ਨਾ, ਉਹ ਮੇਰੇ ਕਰਤਾ ਇੰਝ ਹੀ ਕਰਦਾ ਉਹਨਾਂ ਨੂੰ ਕਿ ਉਹ ਕਦੇ ਜੰਮ ਪਏ ਮਰ ਪਏ, ਕਦੇ ਗਰਭ ਹਿਰ ਖਿਰਿਆ, ਕਈ ਜਨਮ ਸਾਖ ਕਰ ਪਾਇਆ, ਕਈ ਜਨਮ ਗਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਹੈ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ। ਉਹ ਵੱਖ-ਵੱਖ ਜੂਨੀਆਂ 'ਚ ਭੌਂਦੇ ਰਹਿੰਦੇ ਹਨ ਤੇ ਉਹ ਭਰਮਦੇ ਹੀ ਰਹਿ ਜਾਂਦੇ ਹਨ। ਮੇਰੇ ਹਰ ਪ੍ਰਭ ਲੇਖ ਲਿਖਾਇਆ, ਤੁਰ ਮਸਤਕ ਪੂਰਾ, ਹਰ ਹਰ ਨਾਮ ਧਿਆਇਆ, ਭੇਟਿਆ ਗੁਰ ਸੂਰਾ। ਮੇਰੇ ਹਰੀ ਪ੍ਰਭੂ ਨੇ ਮੇਰੇ ਜਿਹੜਾ ਲੇਖ ਲਿਖ ਦਿੱਤਾ ਨਾ, ਉਹਦੇ ਮੇਰਾ ਸਾਰਾ ਕੁਛ ਜਿਹੜਾ ਮੱਥੇ ਤੇ ਲੇਖ ਲਿਖਿਆ ਨਾ, ਹਰ ਪ੍ਰਭ ਲਿਖੇ ਧੁਰ ਮਸਤਕ ਪੂਰਾ ਲੇਖ ਲਿਖ ਦਿੱਤਾ ਤੇ ਹਰ ਹਰ ਨਾਮ ਧਿਆਇਆ। ਫਿਰ ਮੈਂ ਪਰਮਾਤਮਾ ਦਾ ਨਾਮ ਧਿਆਇਆ, ਭੇਟਿਆ ਗੁਰ ਸੂਰਾ। ਸਤਿਗੁਰੂ ਜਿਹੜਾ ਪੂਰਾ ਗੁਰੂ ਹੈ ਨਾ, ਸੂਰਮਾ ਗੁਰੂ ਆ, ਉਹਨੂੰ ਭੇਟਿਆ। ਜਦੋਂ ਉਹਨੂੰ ਮਿਲਿਆ ਨਾ, ਉਹਨੇ ਮੈਨੂੰ ਗਲ ਨਾਲ ਲਾ ਲਿਆ ਤੇ ਮੈਂ ਮੇਰੇ ਚੰਗੇ ਭਾਗ ਸੀ, ਚੰਗੇ ਮੇਰੇ ਲੇਖ ਲਿਖੇ ਸੀ ਮਸਤਕ ਦੇ, ਜਿਨ੍ਹਾਂ ਕਰਕੇ ਮੇਰਾ ਆਪਣੇ ਸੱਚੇ ਗੁਰੂ ਦੇ ਨਾਲ, ਪੂਰੇ ਗੁਰੂ ਦੇ ਨਾਲ ਮਿਲਾਪ ਹੋ ਗਿਆ ਜੀ। ਮੇਰਾ ਪਿਤਾ ਮਾਤਾ ਹਰ ਨਾਮ ਹੈ, ਹਰ ਬੰਧਪ ਬੀਰਾ, ਹਰ ਹਰ ਬਖਸ਼ ਮਿਲਾਏ ਪ੍ਰਭ, ਜਨ ਨਾਨਕ ਕੀਰਾ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪਉ ਕੇਹਾ ਕਾੜਾ ਜੀਓ। ਹੇ ਵਾਹਿਗੁਰੂ ਜੀ, ਤੁਸੀਂ ਮੇਰੇ ਪਿਤਾ ਵੀ ਹੋ, ਤੁਸੀਂ ਮੇਰੇ ਮਾਤਾ ਵੀ ਹੋ, ਤੁਸੀਂ ਮੇਰੇ ਦੋਸਤ ਵੀ ਹੋ, ਤੁਸੀਂ ਮੇਰੇ ਭਰਾ ਵੀ ਹੋ, ਤੁਸੀਂ ਮੇਰੇ ਰਿਸ਼ਤੇ ਵੀ ਰਿਸ਼ਤੇਦਾਰ ਵੀ ਜੋ। ਤੇ ਇਸ ਕਰਕੇ ਉਹ ਕਿਉਂ ਆ? ਕਿਉਂਕਿ ਮੈਂ ਵਾਹਿਗੁਰੂ ਜੀ ਤੁਹਾਡਾ ਨਾਮ ਜ਼ਿਆਦਾ, ਮੇਰਾ ਪਿਤਾ ਮਾਤਾ ਹਰ ਨਾਮ ਹੈ, ਹਰੀ ਦਾ ਨਾਮ ਹੀ ਮੇਰਾ ਸਭ ਕੁਝ ਹੈ, ਤੇ ਉਹ ਮੇਰਾ ਦੋਸਤ ਵੀ ਹੈ ਤੇ ਮੇਰਾ ਵੀਰਾ, ਮੇਰਾ ਭਰਾ ਵੀ ਹੈ ਜੀ। ਹਰ ਹਰ ਬਖਸ਼ ਮਿਲਾਏ ਪ੍ਰਭ ਜਨ ਨਾਨਕ ਕੀਰਾ। ਉਹਨੇ ਬਖਸ਼ਿਸ਼ ਕਰਕੇ ਪ੍ਰਭੂ ਨੇ ਮੈਨੂੰ ਮਿਲਾ ਦਿੱਤਾ। ਮੈਂ ਤੇ ਇੱਕ ਕੀੜਾ ਹਾਂ ਤੇ ਉਸ ਪ੍ਰਮਾਤਮਾ ਨੇ ਕਰਤੀ ਕਿਰਪਾ। ਜਿਸ ਤਰ੍ਹਾਂ ਕੋਈ ਵੀ ਵਿਅਕਤੀ ਜਦੋਂ ਪ੍ਰਮਾਤਮਾ ਦੇ ਦਰ ਤੇ ਜਾਂਦਾ ਹੈ ਨਾ, ਜਦੋਂ ਗੁਰੂ ਘਰ ਜਾਂਦਾ ਹੈ, ਗੁਰੂ ਘਰ ਜਾਂਦਾ ਤੇ ਪਹਿਲਾਂ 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 ਉਹਨੂੰ ਮੁਸ਼ਕਲਾਂ ਆਉਂਦੀਆਂ, ਲੋਕ ਕਹਿਣ ਵਾਲੇ ਬੜਾ ਕੁਝ ਕਹਿੰਦੇ ਆ, ਤੇ ਜਦੋਂ ਪ੍ਰਮਾਤਮਾ ਦੀ ਜਾ ਕੇ ਸਿਫਤ ਸਲਾਹ ਕਰਦਾ ਨਾ, ਪ੍ਰਮਾਤਮਾ ਦੇ ਚਰਨਾਂ ਨਾਲ ਲੱਗਦਾ, ਉਹਦੀ ਬਖਸ਼ਿਸ਼ ਹੋਈ ਹੁੰਦੀ ਹੈ, ਤੇ ਫਿਰ ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸੁਆਹ, ਉਹਨਾਂ ਕੀੜਿਆਂ ਨੂੰ ਗੁਰੂ ਮਹਾਰਾਜ ਆਪਣੇ ਗਲ ਨਾਲ ਲਾ ਲੈਂਦੇ ਹਨ ਜੀ। ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦੇ ਹਾਂ, ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਗੁਰੂ ਸੰਗਤ ਗੁਰੂ ਮਹਾਰਾਜ ਬਖਸ਼ਿਸ਼ ਕਰਨੀ, ਮਿਹਰ ਕਰਨੀ, ਮਾਫ ਕਰ ਦੇਣਾ ਜੀ, ਬਖਸ਼ ਦੇਣਾ ਜੀ। ਗਲਤੀਆਂ ਹੋਈਆਂ, ਤੁੱਛ ਬੁੱਧੀ ਹੈ ਜੀ, ਗਲਤੀਆਂ ਹੋ ਜਾਂਦੀਆਂ ਹਨ ਤੇ ਮਾਫ ਕਰਨ ਯੋਗ ਹੈ ਸੰਗਤ, ਮਾਫ ਕਰ ਦੇਣਾ ਜੀ। ਸੱਚ ਮਹਾਰਾਜ ਕਿਰਪਾ ਕਰਨ, ਹੋਰ ਸਮੱਤ ਦੇਣ ਕਿ ਆਪ ਜੀ ਦੇ ਸੇਵਾ ਵਿੱਚ ਜੋ ਗੁਰਬਾਣੀ ਹੈ ਇਹਦੇ ਚੰਗੀ ਭਾਵਨਾ ਦੇ ਨਾਲ ਵਿਆਖਿਆ ਜਿਹੜੀ ਆ ਉਹ ਮੈਂ ਕਰ ਸਕਾਂ, ਤੇ ਮਹਾਰਾਜ ਬਖਸ਼ਿਸ਼ ਕਰਦੇ ਰਹਿਣ ਜੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਵੱਲ ਵਧੀਏ ਜੀ। ਮੇਰਾ ਮਾਤ ਪਿਤਾ ਮਾਤਾ ਹਰ ਨਾਮ ਹੈ, ਹਰ ਬੰਧਪ ਬੀਰਾ, ਹਰ ਹਰ ਬਖਸ਼ ਮਿਲਾਏ ਪ੍ਰਭ ਜਨ ਨਾਨਕ ਕੀਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।